ਕੋਈ ਸਾਡੇ ਸਾਹਮਣੇ ਦੇ ਘਰ ਦੇ ਵਿੱਚ ਮੁਲਾਜ਼ਮ ਆਂਦੇ ਆ ਛਾਨਬੀਨ ਕਰਨ ਵਾਸਤੇ ਕਿ ਸਾਨੂੰ ਗੱਟੂਆਂ ਦੀ ਇਨਫੋਰਮੇਸ਼ਨ ਮਿਲੀ ਹੈ। ਮੇਰੇ ਘਰ ਦੇ ਸਾਹਮਣੇ ਪਹਿਲੇ ਨੰਬਰ ਤੇ ਹੈਗਾ ਜੀ ਅਮਿਤ ਲਾਲਾ, ਜਿਹੜਾ ਕਿ ਹਰ ਸਾਲ ਹੀ ਗੱਟੂ ਸੇਲ ਕਰਦਾ ਹੈ। ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ। ਆਮ ਆਦਮੀ ਪਾਰਟੀ ਵੱਲੋਂ ਪੂਰੀ ਸਪੋਰਟ ਕੀਤੀ ਜਾ ਰਹੀ ਹੈ। ਐਸਐਚਓ ਅੰਦਰ ਬੈਠੇ ਆ, ਉਹਨਾਂ ਦੀ ਹਰ ਗੱਲ ਦੇ ਵਿੱਚ ਸਪੋਰਟ ਕਰਨ ਦੇ ਆ।
ਜੋ ਸਰਕਾਰ ਨੇ ਹਦਾਇਤ ਦਿੱਤੀ ਕਿ ਜਿਹੜਾ ਗੱਟੂ ਵੇਚਦਾ ਉਹਦੇ ਠੋਕ ਕੇ ਪਰਚਾ ਕਰੋ, ਤੂੰ ਪੁੱਛਦਾ ਕੀ ਪਈ ਉਹਨਾਂ ਨੂੰ? ਹਲੇ ਅੰਦਰ ਬਿਠਾ ਕੇ ਕੀ ਨਾ ਟੇਬਲ ਟਾਕ ਕਰ ਰਹੇ ਜੇ ਕਿ ਕੋਈ ਪੈਸਾ ਲੈ ਦੇ ਕਿ ਗੱਲ ਪਾਈ ਹੈ।
ਇਹਦਾ ਮਤਲਬ ਵੀ ਤੁਸੀਂ ਇਹ ਕ੍ਰਾਈਮ ਕਰੋ ਤੇ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਤੁਸੀਂ ਕਹਿੰਦੇ ਕਿ ਤੁਸੀਂ ਚਿੱਟਾ ਵੇਚਦੇ ਹੋ, ਤੁਸੀਂ ਚਿੱਟਾ ਵੇਚਦੇ ਹੋ, ਤਾਂ ਕਰਕੇ ਤੁਹਾਡੇ ਕੋਲ ਤਿੰਨ ਮੰਜ਼ਿਲ ਮਕਾਨ ਪਿਆ ਹੈ।
ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਚਾਈਨਾ ਡੋਰ ਦੇ ਨਾਲ ਕੀਮਤੀ ਜਾਨਾਂ ਜਾਣ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਅਜਿਹੇ 'ਚ ਇੱਕ ਮਾਮਲਾ ਸਾਹਮਣੇ ਆਇਆ ਹੈ ਅੰਮ੍ਰਿਤਸਰ ਤੋਂ, ਜਿੱਥੇ ਚਾਈਨਾ ਡੋਰ ਵੇਚਣ ਦੀ ਜਿਵੇਂ ਹੀ ਇੱਕ ਮਹਿਲਾ ਦੇ ਵੱਲੋਂ ਗੁਆਂਢੀਆਂ ਦੀ ਸ਼ਿਕਾਇਤ ਕੀਤੀ ਜਾਂਦੀ ਹੈ, ਤਾਂ ਉਸ ਮਹਿਲਾ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਸ ਨੂੰ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਸ ਦੇ ਕਰੈਕਟਰ ਦੇ ਉੱਤੇ ਵੀ ਉਂਗਲਾਂ ਚੁੱਕੀਆਂ ਜਾ ਰਹੀਆਂ ਨੇ, ਇੱਥੋਂ ਤੱਕ ਕਿ ਪੁਲਿਸ ਵੀ ਕੋਈ ਕਾਰਵਾਈ ਨਹੀਂ ਕਰ ਰਹੀ ਹੈ। ਇਹ ਮਹਿਲਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਅੰਮ੍ਰਿਤਸਰ ਤੋਂ ਮਾਮਲਾ ਇਹ ਸਾਹਮਣੇ ਆਇਆ ਹੈ। ਦੱਸਦੀ ਕਿ ਆਪ ਆਗੂ ਦੇ ਵੱਲੋਂ ਵੀ ਇਲਜ਼ਾਮ ਲਗਾਏ ਗਏ ਨੇ ਕਿ ਪੁਲਿਸ ਦੀ ਚਾਈਨਾ ਡੋਰ ਵੇਚਣ ਵਾਲਿਆਂ ਦੇ ਨਾਲ ਮਿਲੀ ਭੁਗਤ ਹੈ, ਇਸ ਕਰਕੇ ਚਾਈਨਾ ਡੋਰ ਵੇਚਣ ਵਾਲਿਆਂ ਤੇ ਕੋਈ ਵੀ ਕਾਰਵਾਈ ਪੁਲਿਸ ਨਹੀਂ ਕਰ ਰਹੀ। ਇਹ ਇਲਜ਼ਾਮ ਲਗਾਏ ਗਏ ਨੇ ਇੱਕ ਮਹਿਲਾ ਦੇ ਵੱਲੋਂ। ਉਸ ਦਾ ਕਹਿਣਾ ਹੈ ਕਿ ਗੁਆਂਢੀ ਜੋ ਕਿ ਚਾਈਨਾ ਡੋਰ ਵੇਚਦੇ ਨੇ, ਉਸ ਦੀ ਸ਼ਿਕਾਇਤ ਕੀਤੀ ਗਈ ਸੀ ਪੁਲਿਸ ਨੂੰ, ਜਿਸ ਤੋਂ ਬਾਅਦ ਉਸ ਨੂੰ ਲਗਾਤਾਰ ਤੰਗ ਪਰੇਸ਼ਾਨ ਗੁਆਂਢੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇੰਨਾ ਹੀ ਨਹੀਂ, ਆਮ ਆਦਮੀ ਪਾਰਟੀ ਦੇ ਆਗੂ ਨੇ ਵੀ ਇੱਥੋਂ ਤੱਕ ਕਹਿ ਦਿੱਤਾ ਕਿ ਸਰਕਾਰ ਜਿਸ ਦੀ ਮਰਜ਼ੀ ਹੋਵੇ, ਪਰ ਧੱਕੇਸ਼ਾਹੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ।
ਮੇਰਾ ਨਾਮ ਰਿਤੂ ਹੈ।
ਕੀ ਗੱਲਬਾਤ ਹੋਈ ਜਿਹੜਾ ਥਾਣੇ ਦੇ ਬਾਹਰ?
ਗੱਲਬਾਤ ਇਹ ਹੋਈ ਹੈ ਜੀ, 13 ਤਰੀਕ ਨੂੰ ਲੋਹੜੀ ਵਾਲੇ ਦਿਨ ਕੋਈ ਸਾਡੇ ਸਾਹਮਣੇ ਦੇ ਘਰ ਦੇ ਵਿੱਚ ਮੁਲਾਜ਼ਮ ਆਂਦੇ ਆ ਛਾਨਬੀਨ ਕਰਨ ਵਾਸਤੇ ਕਿ ਸਾਨੂੰ ਗੱਟੂਆਂ ਦੀ ਇਨਫੋਰਮੇਸ਼ਨ ਮਿਲੀ ਹੈ। ਤੇ ਸਰ ਇਹਨਾਂ ਨੇ ਕੀ ਕੀਤਾ ਕਿ ਇਹ ਸਾਰਾ ਐਲੀਗੇਸ਼ਨ ਮੇਰੇ ਸਿਰ ਤੇ ਥੋਪਦੇ ਕਿ ਤੁਸੀਂ ਸਾਡੇ ਘਰ ਮੁਲਾਜ਼ਮ ਭੇਜੇ ਆ, ਇਹਦੀ ਤੁਸੀਂ ਇਨਵੈਸਟੀਗੇਸ਼ਨ ਕਰੋ, ਠੀਕ ਹੈ। ਦੂਸਰੀ ਗੱਲ ਹੈ ਕਿ ਗੱਟੂਆਂ ਦੇ ਕਾਰਨ ਹੀ ਇਹਨਾਂ ਨੇ ਮੇਰੇ ਘਰ ਇੰਨਾ ਕੁ ਜ਼ਿਆਦਾ ਕਲੇਸ਼ ਪਾਇਆ ਤੇ ਕਹਿੰਦੇ ਅਸੀਂ ਗੱਡੀਆਂ ਨਹੀਂ ਲੱਗਣ ਦੇਣੀਆਂ ਤੁਹਾਡੀਆਂ। ਮੇਰੇ ਨਾਲ ਰਫ ਲੈਂਗੁਏਜ ਯੂਜ਼ ਕੀਤੀ ਹੈ, ਮੇਰੇ ਕਰੈਕਟਰ ਨੂੰ ਗੰਦਾ ਕੀਤਾ ਹੈ। ਦੂਸਰੀ ਕਹਿੰਦੇ ਕਿ ਤੁਸੀਂ ਚਿੱਟਾ ਵੇਚਦੇ ਹੋ, ਤੁਸੀਂ ਚਿੱਟਾ ਵੇਚਦੇ ਹੋ, ਤਾਂ ਕਰਕੇ ਤੁਹਾਡੇ ਕੋਲ ਤਿੰਨ ਮੰਜ਼ਿਲ ਮਕਾਨ ਪਿਆ ਹੈ। ਤੇ ਸੀਪੀ ਸਾਹਿਬ ਨੇ ਜਿਹੜੀਆਂ ਹਦਾਇਤਾਂ ਕੱਢੀਆਂ ਸੀ ਗੱਟੂਆਂ ਦੀ, ਉਹਦੀ ਕੋਈ ਕਾਰਵਾਈ ਨਹੀਂ ਗਈ। ਐਸਐਚਓ ਸਾਹਿਬ ਕੋ ਆਈ ਹੈ ਤੇ ਇਹ ਮੇਰੀ ਕੋਈ ਵੀ ਕਾਰਵਾਈ ਨਹੀਂ ਕਰ ਰਹੇ। ਕਹਿੰਦੇ ਕਿ ਸਾਨੂੰ ਪੈਨ ਡਰਾਈਵ ਤੇ ਤੁਸੀਂ ਸਟੇਟਸ ਜੋ ਵੀ ਹੈ ਪਾ ਕੇ ਦਿਓ, ਅਸੀਂ ਫੇਰ ਤੁਹਾਡੀ ਅੱਗੇ ਕਾਰਵਾਈ ਕਰਾਂਗੇ। ਅਸੀਂ ਕੋਈ ਇਸ਼ੂ ਕ੍ਰੀਏਟ ਨਹੀਂ ਕੀਤਾ।
ਕਿਹਨਾਂ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ, ਕੌਣ
ਇਲਜ਼ਾਮਾਤ ਕਿਹਨਾਂ ਲਾਏ ਗਏ ਆ?
ਇਲਜ਼ਾਮ ਮੇਰੇ ਘਰ ਦੇ ਸਾਹਮਣੇ ਪਹਿਲੇ ਨੰਬਰ ਤੇ ਹੈਗਾ ਜੀ ਅਮਿਤ ਲਾਲਾ, ਜਿਹੜਾ ਕਿ ਹਰ ਸਾਲ ਹੀ ਗੱਟੂ ਸੇਲ ਕਰਦਾ ਹੈ। ਉਹਨੇ ਸਾਡੇ ਸਾਹਮਣੇ ਦੇ ਘਰ ਗੱਟੂ ਰੱਖੇ ਸੀ, ਉਹ ਰਿਕਾਰਡ ਵੀ ਹੈ ਮੇਰੇ ਕੋਲ, ਵੀਡੀਓ ਵੀ ਹੈ, ਤੁਹਾਨੂੰ ਦਿਖਾ ਦਾਂਗੀ।
ਉਹਨਾਂ ਦੇ ਘਰ ਦੇ ਵਿੱਚ ਸਿਰਫ ਉਹੀ ਬੋਲਿਆ ਹੈ, ਉਹਨਾਂ ਦੀ ਘਰ ਦੀ ਫੈਮਿਲੀ ਵੀ ਨਹੀਂ ਇਨਵੋਲਵ ਹੋਈ। ਜਿੰਨੇ ਚੀਜ਼ ਰੱਖੀ ਆ ਉਹਨੂੰ ਸੇਕ ਲੱਗਾ। ਮਤਲਬ ਮੇਰਾ ਝਗੜਾ ਸਾਹਮਣੇ ਦੇ ਨਾਲ ਆ, ਉਹਦਾ ਕੀ ਕੰਮ ਹੈ ਮੇਰੇ ਨਾਲ ਰਫ ਲੈਂਗੁਏਜ ਯੂਜ਼ ਕਰਨ ਦਾ, ਮੇਰੇ ਨਾਲ ਗਾਲੀ ਗਲੋਚ ਕਰਨ ਦਾ? ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ। ਆਮ ਆਦਮੀ ਪਾਰਟੀ ਵੱਲੋਂ ਪੂਰੀ ਸਪੋਰਟ ਕੀਤੀ ਜਾ ਰਹੀ ਹੈ। ਐਸਐਚਓ ਅੰਦਰ ਬੈਠੇ ਆ, ਉਹਨਾਂ ਦੀ ਹਰ ਗੱਲ ਦੇ ਵਿੱਚ ਸਪੋਰਟ ਕਰਨ ਦੇ ਆ, ਮੇਰੀ ਕਾਰਵਾਈ ਬਿਲਕੁਲ ਨਹੀਂ ਕਰਨ ਦੇ।
ਤੁਸੀਂ ਇਸ ਸੰਬੰਧੀ ਕੰਪਲੇਂਟ ਦਿੱਤੀ ਕੋਈ ਥਾਣੇ?
ਹਾਂਜੀ, ਮੈਂ ਕੰਪਲੇਂਟ ਦਿੱਤੀ ਆ।
ਐਸਐਚਓ ਦਾ ਕੀ ਕਹਿਣਾ?
ਐਸਐਚਓ ਸਾਹਿਬ ਨੇ ਕਿਹਾ ਵਾ ਕਿ ਕੋਈ ਗੱਲ ਨਹੀਂ, ਤੁਸੀਂ ਪੈਨ ਡਰਾਈਵ 'ਚ ਸਾਨੂੰ ਡਾਟਾ ਪਾ ਕੇ ਦਿਓ, ਅਸੀਂ ਫੇਰ ਕਾਰਵਾਈ ਕਰਦੇ ਆ। ਮਤਲਬ ਵੀ ਜੇ ਤੁਹਾਨੂੰ ਡਾਟਾ ਪਾ ਕੇ ਦਵਾਂਗੇ ਤੇ ਤੁਸੀਂ ਕਾਰਵਾਈ ਕਰੋਗੇ? ਮੇਰੇ ਖੁਦ ਦੇ ਹੱਥ ਦੇ ਉੱਤੇ ਵੀ ਹੈ ਜਿਹੜੀ ਡੋਰ ਦਾ ਇੰਨਾ ਸਿਲਸਿਲਾ ਸੀ, ਲੋਹੜੀ ਤੋਂ ਇੱਕ ਦਿਨ ਪਹਿਲਾਂ ਮੇਰੇ ਹੱਥ 'ਚ ਡੋਰ ਲੱਗੀ ਹੈ, ਫਿਰ ਮੇਰੇ ਗਲੇ 'ਚ ਲੱਗੀ ਡੋਰ। ਇਹਦਾ ਮਤਲਬ ਵੀ ਤੁਸੀਂ ਇਹ ਕ੍ਰਾਈਮ ਕਰੋ ਤੇ ਤੁਹਾਨੂੰ ਕੋਈ ਰੋਕ ਨਹੀਂ ਸਕਦਾ।
ਤੁਹਾਡੀ ਪਰਸਨਲ ਲਾਈਫ ਤੇ ਕਮੈਂਟ ਵਗੈਰਾ ਕੀਤੇ ਉਹਨਾਂ ਨੇ ਕੁਛ?
ਹਾਂਜੀ, ਮੇਰੀ ਪਰਸਨਲ ਲਾਈਫ ਨੂੰ ਲੈ ਕੇ ਬੜਾ ਇਹਨਾਂ ਨੇ ਗੰਦੀ ਲੈਂਗੁਏਜ ਯੂਜ਼ ਕੀਤੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਇਹਦੇ ਵਾਸਤੇ ਤੁਸੀਂ ਜਿੰਨੀ ਵੀ ਰਿਕਾਰਡਿੰਗ ਕਹੋਗੇ ਮੇਰੇ ਫੋਨ 'ਚ ਹੈਗੀ ਹੈ, ਮੈਂ ਤੁਹਾਨੂੰ ਲਾਈਵ ਰਿਕਾਰਡਿੰਗ ਦਿਖਾਵਾਂਗੀ।
ਤੁਸੀਂ ਹੁਣ ਕੀ ਮੰਗ ਕਰਦੇ ਪੁਲਿਸ ਵਾਲਿਆਂ ਤੋਂ?
ਮੈਂ ਇਨਸਾਫ ਦੀ ਮੰਗ ਕਰਦੀ ਹਾਂ ਜੋ ਕਿ ਮੈਨੂੰ ਨਹੀਂ ਮਿਲ ਰਿਹਾ।
ਨੈਕਸਟ ਸਟੈਪ ਕੀ ਹੈ ਜੀ?
ਨੈਕਸਟ ਸਟੈਪ ਮੈਂ ਜਾ ਕੇ ਸੀਪੀ ਸਾਹਿਬ ਦੇ ਪੇਸ਼ ਹੋਵਾਂਗੀ। ਜੇਕਰ ਨਹੀਂ ਵੀ ਕੋਈ ਕਾਰਵਾਈ ਕਰਨਗੇ ਤੇ ਮੈਂ ਧਰਨਾ ਵੀ ਲਾ ਸਕਦੀ ਹਾਂ।
ਜੀ ਭਾਈ, ਤੁਹਾਡਾ ਨਾਮ?
ਮੇਰਾ ਨਾਮ ਬਬਲੂ, ਆਮ ਆਦਮੀ ਪਾਰਟੀ ਤੋਂ। ਆਹ ਛੋਟੀ ਭੈਣ ਨੇ ਆਵਾਜ਼ ਮਾਰੀ ਕਿ ਇਸ ਤਰ੍ਹਾਂ ਤੁਹਾਡੇ ਮਹੱਲੇ ਗੱਟੂਆ ਸੌਦਾਗਰ ਹੈਗੇ ਆ, ਜਿਹਦਾ ਪਤਾ ਸਾਰੇ ਮਹੱਲੇ ਨੂੰ ਹੈ। ਮੈਂ ਤਾਂ ਇਸ ਤੋਂ ਸਾਹਮਣੇ ਗੱਲ ਕਰਨਾ ਮੈਂ ਕਿ ਜਿਹੜੇ ਸੌਦਾਗਰ ਦੇ ਅੰਦਰ ਬਾਹਰ ਉਹਨੂੰ ਥਾਣੇ ਅੰਦਰ ਕਿਹੜੀ, ਮਤਲਬ ਕਿ ਜੇਲ੍ਹ ਵਿੱਚ ਭੇਜੋ। ਜਾ ਕੇ ਮਹੱਲੇ ਪਹਿਲਾਂ ਵੈਰੀਫਾਈ ਕਰੋ, ਪੂਰੇ ਮਹੱਲੇ ਮਸ਼ਹੂਰ ਹੈ, ਉਹਨਾਂ ਨੂੰ ਕਿੰਨੇ ਸਾਲ ਗੱਟੂ ਵੇਚਦੇ। ਗੱਟੂ ਵਾਲਿਆਂ ਨਾਲ ਭਾਈਵਾਲੀ, ਚਿੱਟੇ ਵਾਲਿਆਂ ਨਾਲ ਭਾਈਵਾਲੀ, ਤੇ ਜੇ ਕੋਈ ਸ਼ਿਕਾਇਤ ਕਰੇ ਉਹਨਾਂ ਨੂੰ ਕਹੋ ਜਿਹੜਾ ਬੋਲਦਾ ਉਹ ਤੇ ਪਰਚਾ ਦਿਓ। ਇਹ ਹੋਏਗਾ ਨਹੀਂ। ਐਚਓ ਸਾਹਿਬ ਨੂੰ ਇਹ ਚੇਤਾਵਨੀ ਮੇਰੇ ਵੱਲੋਂ ਜੇ, ਮਸਲਾ ਨਹੀਂ ਹੈਗੀ। ਜੇ ਗਲਤੀ ਨਾਲ ਕੁੜੀ ਤੇ ਪਰਚਾ ਕਰਨ ਦੀ ਕੋਸ਼ਿਸ਼ ਕੀਤੀ ਜਾਂ ਗਲਤ ਮਿਸਬੀਹੇਵ ਵੀ ਕੀਤਾ ਤੇ ਥਾਣੇ ਦਾ ਘਿਰਾਵ ਕਰਾਂਗੇ। ਮੈਨੂੰ ਲੋੜ ਪਈ ਤੇ ਮੈਂ ਐਸਪੀ ਸਾਹਿਬ ਨੂੰ ਘੇਰਾਂਗਾ।
ਬਬਲੀ, ਤੁਸੀਂ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਹੋ, ਤੁਹਾਡੀ ਸੁਣਵਾਈ ਨਹੀਂ ਹੋ ਰਹੀ?
ਭਾਜੀ, ਪਾਰਟੀ ਕੋਈ ਵੀ ਹੋਵੇ, ਧੱਕੇਸ਼ਾਹੀ ਨਹੀਂ ਬਰਦਾਸ਼ਤ ਹੋਏਗੀ।
ਨਹੀਂ, ਤੁਹਾਡੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ?
ਪਾਰਟੀ ਕੋਈ ਵੀ ਹੋਵੇ। ਨਹੀਂ ਭਾਜੀ, ਉਹਨਾਂ ਨੇ ਕਿਹਾ ਸੀ ਕੰਪਲੇਨ ਨਹੀਂ ਸਾਡੇ ਕੋਲ, ਰਿਟਨ ਕੰਪਲੇਨ ਦੇ, ਰਿਟਨ ਕੰਪਲੇਨ ਦਿੱਤੀ ਹੈ। ਵਿਦਨ 24 ਘੰਟੇ ਟਾਈਮ ਦੇ ਰਹੇ ਆ, ਕੱਲ ਇੱਥੇ ਬੈਠੇ ਹੋਵਾਂਗੇ ਜੇ ਨਹੀਂ ਉਹਨਾਂ ਦਾ ਪਰਚਾ ਦਰਜ ਹੁੰਦਾ ਤੇ।
ਕੀ ਐਸਐਚਓ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਹੈ?
ਐਚਓ ਸਾਹਿਬ ਕਹਿੰਦੇ ਵੀ ਬੱਚਿਆਂ ਦਾ ਝਗੜਾ, ਮੈਂ ਝਗੜਾ ਜਿਹੜਾ ਮਰਜ਼ੀ ਹੋਵੇ, ਝਗੜੇ ਦੀ ਤੁਸੀਂ ਬੇਸ਼ੱਕ ਬਹੁਤੇ 7 ਘੰਟੇ, ਲੇਕਿਨ ਜਿਹੜਾ ਗੱਟੂ ਵੇਚਦਾ ਉਹਨਾਂ ਦਾ ਪਰਚਾ ਕਰੋ 3 7 ਦਾ, ਜੋ ਸਰਕਾਰ ਨੇ ਬਣਾ ਦਿੱਤੀ ਕਿ ਜਿਹੜਾ ਗੱਟੂ ਵੇਚਦਾ ਉਹ ਜੇ ਠੋਕ ਕੇ ਪਰਚਾ ਕਰੋ। ਤੂੰ ਪੁੱਛਦੇ ਕੀ ਪਏ ਜੀ ਉਹਨਾਂ ਨੂੰ? ਹਲੇ ਅੰਦਰ ਬਿਠਾ ਕੇ ਕੀ ਨਾ ਟੇਬਲ ਟੋਕ ਕਰ ਰਹੇ ਜੇ ਕਿ ਕੋਈ ਪੈਸਾ ਲੈ ਦੇ ਕੋਈ ਗੱਲ ਪਾਈ ਹੈ।
ਬਬਲੀ, ਲਗਾਤਾਰ ਤੁਸੀਂ ਗੱਟੂਆਂ ਦਾ ਨਾਂ ਲਿਆ, ਤੁਹਾਡੇ ਕੋਲ ਪ੍ਰੂਫ ਹੈਗਾ ਲਗਾਤਾਰ ਤੁਸੀਂ ਉਹਨਾਂ ਤੋਂ?
ਦੇਖੋ ਜੀ, ਜਿਹੜੀ ਕੁੜੀ ਦਰਖਾਸਤ ਲੈ ਕੇ ਆਈ, ਇਹਨਾਂ ਕੋਲ ਵੀਡੀਓ ਬਣੀ ਪਈ ਹੈ। ਅਗਲੇ ਕੋਠੇ ਸੁੱਟ ਦੇਵੇ। ਉਹ ਇਹ ਕੁੜੀ ਪੈਨ ਡਰਾਈਵ ਚ ਪਾ ਕੇ ਲਿਆਈ, ਉਹ ਛਿੱਤਰ ਖਾਂਦੀ ਮੁਹੱਲੇ ਹੋਵੇ ਪੁਲਿਸ ਜਾਂਦੀ ਪਈ ਹੈ ਤੇ ਇਹਨੂੰ ਜੇਲੇ ਭੇਜਣ ਮੁੰਡੇ ਨੂੰ।
ਉਧਰ ਇਸ ਮਾਮਲੇ 'ਚ ਪੁਲਿਸ ਅਧਿਕਾਰੀ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ, ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਬਣਦੀ ਕਾਰਵਾਈ ਹੋਵੇਗੀ ਉਸ ਨੂੰ ਅਮਲ ਦੇ ਵਿੱਚ ਲਿਆਂਦਾ ਜਾਵੇਗਾ।
ਸਰ, ਕੀ ਮਾਮਲਾ ਜਿਹੜਾ ਹੈ ਗੱਟੂ ਵਾਲੇ ਬੰਦੇ ਆਏ ਤੇ ਉਹ ਲੜਕੀ ਵੱਲੋਂ ਕੰਪਲੇਂਟ ਕੀਤੀ ਗਈ ਉਹਨਾਂ ਖਿਲਾਫ?
ਇਹ ਦੋਵੇਂ ਦੋ ਧਿਰਾਂ ਆਪਸ ਚ ਲੜਾਈ ਝਗੜਾ ਹੋਇਆ ਇਹਨਾਂ ਦਾ, ਹੱਥੋਂ ਪਾਈ ਨਹੀਂ ਹੋਇਆ, ਗੱਲ ਹੀ ਬਾਤ ਹੋਈ ਆ। ਬਾਕੀ ਇਹਨਾਂ ਦੀ ਦਰਖਾਸਤ ਲੈ ਰਹੇ ਆ, ਜੋ ਵੀ ਹੁੰਦਾ ਫਿਰ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਸਰ, ਉਹਨਾਂ ਦਾ ਕਹਿਣਾ ਕਿ ਲਾਲਾ ਨਾਮ ਦਾ ਵਿਅਕਤੀ ਜਿਹੜਾ ਉਹ ਵੱਡੇ ਪੱਧਰ ਤੇ ਚਾਈਨਾ ਡੋਰ ਜਿਹੜੀ ਵੇਚ ਰਿਹਾ ਵਾ, ਸੌਦਾਗਰ ਆ, ਤੇ ਉਹਨੂੰ ਤੁਸੀਂ ਬਹਾ ਕੇ ਮਤਲਬ ਟੇਬਲ ਟਾਕ ਕਰ ਰਹੇ ਹੋ, ਕੋਈ ਕਾਰਵਾਈ ਨਹੀਂ ਅਮਲ ਚ ਲਿਆਂਦੀ ਆ ਰਹੀ। ਉਹਦੇ ਕੋਲ ਉਹਨਾਂ ਕੋਲ ਕਹਿੰਦੇ ਪੈਨ ਡਰਾਈਵ ਸਾਡੇ ਕੋਲ ਵੀਡੀਓ ਹੈਗੀ ਹੈ।
ਦੇਣ, ਪੈਨ ਡਰਾਈਵ ਵਿੱਚ ਵੀਡੀਓ ਦੇਣ, ਫਿਰ ਜੋ ਵੀ ਆ ਵੈਰੀਫਾਈ ਕਰਕੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਦੱਸਦੇ ਕਿ ਇੱਕ ਮਹਿਲਾ ਦੇ ਵੱਲੋਂ ਪੁਲਿਸ ਦੇ ਉੱਤੇ ਚਾਈਨਾ ਡੋਰ ਵੇਚਣ ਵਾਲਿਆਂ ਦੇ ਨਾਲ ਮਿਲੀ ਭੁਗਤ ਦੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਇਨਸਾਫ ਦੀ ਮੰਗ ਵੀ ਕੀਤੀ ਜਾ ਰਹੀ ਹੈ। ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਗੁਆਂਢੀ ਉਸ ਨੂੰ ਲਗਾਤਾਰ ਤੰਗ ਪਰੇਸ਼ਾਨ ਕਰ ਰਹੇ ਨੇ, ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਫਿਰ ਵੀ ਕੋਈ ਵੀ ਕਾਰਵਾਈ ਪੁਲਿਸ ਦੇ ਵੱਲੋਂ ਨਹੀਂ ਕੀਤੀ ਜਾ ਰਹੀ। ਸ਼ਰੇਆਮ ਚਾਈਨਾ ਡੋਰ ਵੇਚੀ ਜਾ ਰਹੀ ਹੈ ਪੁਲਿਸ ਦੇ ਸਾਹਮਣੇ, ਪਰ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਰਿਹਾ। ਉਲਟਾ ਗੁਆਂਢੀ ਉਸ ਮਹਿਲਾ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ, ਜਿਸ ਦੇ ਵੱਲੋਂ ਪੁਲਿਸ ਨੂੰ ਚਾਈਨਾ ਡੋਰ ਵੇਚਣ ਦੀ ਸ਼ਿਕਾਇਤ ਦਿੱਤੀ ਗਈ ਸੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.